ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਜੋ ਲੋਕ ਦੂਜਿਆਂ ਦੀਆਂ ਬੁਰਾਈਆਂ ਕਰਨ ਦੇ ਵਿੱਚ ਟਾਈਮ ਲਾਉਂਦੇ ਨੇ, ਅਗਰ ਉਹ ਵਕਤ ਖੁਦ ਨੂੰ ਚੰਗਾ ਬਣਾਉਣ ਤੇ ਲਾਉਣ ਤਾਂ ਦੁਨੀਆ ਬਦਲਦੇ ਦੇਰ ਨਹੀਂ ਲੱਗਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਬੀ ਐਸ ਢਿੱਲੋਂ। ਇੱਕ ਬੜੀ ਛੋਟੀ ਜਿਹੀ ਕਹਾਣੀ ਹੈ ਤੀਰਥ ਯਾਤਰੀਆਂ ਨਾਲ ਭਰੀ ਹੋਈ ਇੱਕ ਬੱਸ ਦੀ। ਤੀਰਥ ਦਰਸ਼ਨ ਕਰਨ ਤੋਂ ਬਾਅਦ ਸਭ ਵਾਪਸ ਆ ਰਹੇ ਸੀ। ਪਹਾੜੀਆਂ ਵਾਲਾ ਰਸਤਾ ਸੀ, ਬੱਸ ਵਿੱਚ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਸੀ, ਭਜਨ ਕੀਰਤਨ ਚੱਲ ਰਹੇ ਸੀ, ਮੌਸਮ ਵੀ ਬਹੁਤ ਸੋਹਣਾ ਸੀ। ਸਭ ਦਾ ਸਫ਼ਰ ਬਹੁਤ ਮਜ਼ੇ ਦੇ ਨਾਲ ਕੱਟ ਰਿਹਾ ਸੀ। ਲੇਕਿਨ ਅਚਾਨਕ ਨਾਲ ਮੌਸਮ ਖਰਾਬ ਹੋ ਗਿਆ। ਇੱਕਦਮ ਤੇਜ਼ ਝੱਖੜ ਆਇਆ ਤੇ ਆਸਮਾਨ ਦੇ ਵਿੱਚ ਬੱਦਲ ਛਾ ਗਏ। ਬਹੁਤ ਤੇਜ਼ ਮੀਂਹ ਪੈਣ ਲੱਗ ਗਿਆ ਤੇ ਨਾਲ ਹੀ ਆਸਮਾਨੀ ਬਿਜਲੀ ਜ਼ੋਰ-ਜ਼ੋਰ ਦੇ ਨਾਲ ਕੜਕਣ ਲੱਗ ਪਈ, ਚਮਕਣ ਲੱਗ ਪਈ। ਇੱਕੇ ਦਮ ਡਰਾਉਣ ਜੇ ਵਾਲਾ ਮੌਸਮ ਹੋ ਗਿਆ। ਥੋੜੀ ਦੇਰ ਬਾਅਦ ਬੱਸ ਦੇ ਕੋਲ ਜਾ ਕੇ ਇੱਕ ਬਿਜਲੀ ਆ ਕੇ ਡਿੱਗੀ। ਬੱਸ ਵਿੱਚ ਬੈਠੇ ਸਾਰੇ ਲੋਕ ਇੱਕਦਮ ਡਰ ਗਏ, ਬਿਲਕੁਲ ਚੁੱਪ ਹੋ ਗਏ। ਉਹਨਾਂ ਨੂੰ ਐਵੇਂ ਲੱਗਣ ਲੱਗ ਗਿਆ ਕਿ ਸਾਡੇ ਰੱਬ ਨੇ ਸ਼ਾਇਦ ਪਾਪ ਮਾਫ ਨਹੀਂ ਕੀਤੇ, ਅਸੀਂ ਤੇ ਹੁਣੇ ਹੀ ਇੰਨੇ ਤੀਰਥ ਸਥਾਨਾਂ ਤੇ ਦਰਸ਼ਨ ਕਰਕੇ ਆਏ ਹਾਂ। ਵਿਚਾਰਾ ਡਰਾਈਵਰ ਵੀ ਹੌਲੀ-ਹੌਲੀ ਬੱਸ ਨੂੰ ਅੱਗੇ ਵਧਾ ਰਿਹਾ ਸੀ। ਫਿਰ ਥੋੜੀ ਦੂਰ ਜਾ ਕੇ ਫਿਰ ਨਾਲ ਇੱਕ ਹੋਰ ਬਿਜਲੀ ਡਿੱਗੀ। ਬੱਸ ਵਿੱਚ ਬੈਠੇ ਲੋਕਾਂ ਨੂੰ ਲੱਗਾ ਕਿ ਬੱਸ ਹੁਣ ਸਾਡਾ ਸਭ ਕੁਝ ਖਤਮ ਹੋ ਜਾਣਾ ਹੈ, ਸਾਡਾ ਜਿੰਦਾ ਰਹਿਣਾ ਬਸ ਹੁਣ ਮੁਸ਼ਕਿਲ ਹੀ ਹੈ। ਲੱਗਦਾ ਸਾਡੇ ਤੋਂ ਕੁਝ ਵੱਡਾ ਪਾਪ ਹੋਇਆ ਹੈ ਜੋ ਸਾਨੂੰ ਰੱਬ ਨੇ ਮਾਫ ਨਹੀਂ ਕੀਤਾ। ਅਸੀਂ ਇਹ ਤੀਰਥ ਯਾਤਰਾ ਵੀ ਕਰ ਆਏ ਹਾਂ, ਸਾਡੇ ਪਾਪ ਹਜੇ ਵੀ ਨਹੀਂ ਮਿਟੇ, ਬਸ ਹੁਣ ਤੇ ਅਸੀਂ ਸਭ ਮਰਨ ਵਾਲੇ ਹਾਂ। ਵਿਚਾਰੇ ਡਰਾਈਵਰ ਨੇ ਬੱਸ ਨੂੰ ਇੱਕ ਸਾਈਡ 'ਚ ਲਾ ਦਿੱਤਾ ਤੇ ਉਹ ਬੱਸ ਦੀ ਡਰਾਈਵਰ ਵਾਲੀ ਸੀਟ ਛੱਡ ਕੇ ਪਿੱਛੇ ਸਵਾਰੀਆਂ ਕੋਲ ਆਇਆ ਤੇ ਕਹਿਣ ਲੱਗਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ, ਮੇਰਾ ਗੁੱਸਾ ਨਾ ਕਰਨਾ, ਕਿ ਮੈਨੂੰ ਐਵੇਂ ਲੱਗਦਾ ਵਾ ਕਿ ਬੇਸ਼ੱਕ ਤੁਸੀਂ ਸਾਰੇ ਤੀਰਥ ਸਥਾਨਾਂ ਦੇ ਦਰਸ਼ਨ ਕਰ ਆਏ ਹੋ, ਪਰ ਤੁਹਾਡੇ ਵਿੱਚ ਹਜੇ ਵੀ ਕੋਈ ਐਵੇਂ ਦਾ ਬੰਦਾ ਵਾ ਜਿਸ ਦੇ ਪਾਪ ਰੱਬ ਨੇ ਹਜੇ ਵੀ ਮਾਫ ਨਹੀਂ ਕੀਤੇ। ਅੱਜ ਉਸ ਦਾ ਮਰਨਾ ਪੱਕਾ ਹੈ। ਹੁਣ ਇਸ ਇੱਕ ਬੰਦੇ ਦੇ ਚੱਕਰ ਦੇ ਵਿੱਚ ਆਪਣੀ ਬੱਸ ਤੇ ਵੀ ਵਾਰ-ਵਾਰ ਬਿਜਲੀ ਆ ਕੇ ਡਿੱਗ ਰਹੀ ਹੈ, ਆਪਾਂ ਸਾਰੇ ਮਾਰੇ ਜਾ ਸਕਦੇ ਹਾਂ। ਇਸ ਕਰਕੇ ਮੈਨੂੰ ਇਦਾਂ ਲੱਗਦਾ ਹੈ ਕਿ ਆਪਾਂ ਨੂੰ ਇੱਕ ਪ੍ਰੀਖਿਆ ਕਰ ਲੈਣੀ ਚਾਹੀਦੀ ਹੈ, ਇੱਕ ਟੈਸਟ ਕਰ ਲੈਣਾ ਚਾਹੀਦਾ ਹੈ। ਜੋ ਆ ਸਾਹਮਣੇ ਇੱਕ ਰੁੱਖ ਦਿਖ ਰਿਹਾ ਹੈ ਨਾ, ਆਪਾਂ ਸਾਰੇ ਉੱਥੇ ਇੱਕ ਇੱਕ ਕਰਕੇ ਜਾਂਦੇ ਹਾਂ ਤੇ ਉਸ ਰੁੱਖ ਨੂੰ ਹੱਥ ਲਾ ਕੇ ਵਾਪਸ ਆ ਜਾਂਦੇ ਹਾਂ। ਸਾਡੇ ਵਿੱਚੋਂ ਜਿਹੜਾ ਵੀ ਉਹ ਬੰਦਾ ਹੋਵੇਗਾ ਜਿਸ ਦੇ ਰੱਬ ਨੇ ਪਾਪ ਮਾਫ ਨਹੀਂ ਕੀਤੇ, ਉਸ ਦੀ ਆਪੇ ਜਾਨ ਚਲੀ ਜਾਊਗੀ ਤੇ ਘੱਟ ਤੋਂ ਘੱਟ ਬਾਕੀ ਤੇ ਬਚ ਜਾਣਗੇ। ਸਾਰੀ ਬੱਸ ਨੇ ਉਸ ਦੀ ਗੱਲ ਵਿੱਚ ਹਾਂ ਨਾਲ ਹਾਂ ਭਰ ਦਿੱਤੀ। ਸਭ ਕਹਿਣ ਲੱਗੇ ਕਿ ਗੱਲ ਤਾਂ ਸਹੀ ਹੈ, ਇੱਕ ਦੇ ਚੱਕਰ ਦੇ ਵਿੱਚ ਸਭ ਨੇ ਕਿਉਂ ਮਰਨਾ। ਬਸ ਫਿਰ ਕੀ ਸੀ, ਇੱਕ ਇੱਕ ਕਰਕੇ ਲੋਕਾਂ ਨੇ ਉਸ ਰੁੱਖ ਕੋਲ ਜਾਣਾ ਚਾਲੂ ਕਰ ਦਿੱਤਾ, ਉਸ ਰੁੱਖ ਨੂੰ ਹੱਥ ਲਾਉਣਾ ਚਾਲੂ ਕਰ ਦਿੱਤਾ। ਜੋ ਪਹਿਲੇ ਨੰਬਰ ਵਾਲਾ ਬੰਦਾ ਸੀ ਉਹ ਬੱਸ ਵਿੱਚੋਂ ਉਤਰਿਆ। ਉਹ ਬੜਾ ਘਬਰਾਇਆ ਹੋਇਆ ਸੀ, ਉਸ ਦੇ ਪੈਰ ਕੰਬ ਰਹੇ ਸੀ, ਉਸ ਨੂੰ ਡਰ ਸੀ ਕਿ ਕਿਤੇ ਮੈਂ ਨਾ ਮਾਰਿਆ ਜਾਵਾਂ। ਉਸ ਨੇ ਉਸ ਰੁੱਖ ਨੂੰ ਹੱਥ ਲਾਇਆ। ਹੁਣ ਇੱਕ ਇੱਕ ਕਰਕੇ ਸਾਰੇ ਲੋਕ ਬੱਸ ਵਿੱਚੋਂ ਜਾਣ ਲੱਗੇ ਤੇ ਉਸ ਰੁੱਖ ਨੂੰ ਹੱਥ ਲਾ ਕੇ ਵਾਪਸ ਆਉਣ ਲੱਗੇ। ਕਿਸੇ ਦੀ ਵੀ ਜਾਨ ਨਹੀਂ ਗਈ। ਬਸ ਹੁਣ ਇੱਕ ਆਖਰੀ ਬੰਦਾ ਬਚਿਆ ਹੋਇਆ ਸੀ ਜਿਸ ਨੇ ਹਜੇ ਤੱਕ ਉਸ ਰੁੱਖ ਨੂੰ ਹੱਥ ਨਹੀਂ ਸੀ ਲਾਇਆ।
ਹੁਣ ਜਦੋਂ ਉਹ ਬੰਦਾ ਬੱਸ ਦੇ ਵਿੱਚੋਂ ਉਤਰਿਆ ਤੇ ਸਾਰੇ ਲੋਕ ਉਸ ਵੱਲ ਬੜਾ ਕੋੜਾ ਕੋੜਾ ਵੇਖ ਰਹੇ ਸੀ। ਉਹ ਸੱਜਣ ਬੰਦੇ ਨੂੰ ਸਭ ਬੜੀ ਗੰਦੀ ਨਿਗਾਹ ਨਾਲ ਵੇਖ ਰਹੇ ਸੀ। ਉਹ ਬੱਸ ਦਾ ਡਰਾਈਵਰ ਵੀ ਵੇਖ ਰਿਹਾ ਸੀ। ਸਭ ਉਸ ਸੱਜਣ ਬੰਦੇ ਨੂੰ ਕਹਿਣ ਲੱਗੇ ਕਿ ਉਹ ਤੁਸੀਂ ਹੀ ਹੋ ਜਿਸ ਕਾਰਨ ਸਾਡੀ ਅੱਜ ਜਾਨ ਤੇ ਬਣ ਆਈ ਹੈ। ਉਹ ਵਿਚਾਰਾ ਸੱਜਣ ਬੰਦਾ ਡਰਦਾ ਡਰਦਾ, ਕੰਬਦਾ ਕੰਬਦਾ, ਉਸ ਪਰਮਾਤਮਾ ਦਾ ਨਾਮ ਦਾ ਸਿਮਰਨ ਕਰਦਾ ਉਸ ਰੁੱਖ ਦੇ ਕੋਲ ਜਾ ਕੇ ਪਹੁੰਚ ਗਿਆ ਤੇ ਜਾ ਕੇ ਉਸ ਰੁੱਖ ਨੂੰ ਜਿਵੇਂ ਹੀ ਹੱਥ ਲਾਇਆ ਤੇ ਇੱਕ ਮਿੰਟ ਦੇ ਵਿੱਚ ਬੜੀ ਜ਼ੋਰ ਦੇ ਨਾਲ ਬਿਜਲੀ ਡਿੱਗੀ। ਪਰ ਉਹ ਬਿਜਲੀ ਉਸ ਰੁੱਖ ਤੇ ਨਹੀਂ, ਬਲਕਿ ਉਸ ਬੱਸ ਤੇ ਜਾ ਕੇ ਡਿੱਗੀ ਸੀ ਤੇ ਬੱਸ ਵਿੱਚ ਬੈਠੇ ਸਾਰੇ ਲੋਕਾਂ ਦੀ ਉੱਥੇ ਹੀ ਜਾਨ ਚਲੀ ਗਈ। ਸਿਰਫ ਉਹ ਇਕੱਲਾ ਬੰਦਾ ਐਵੇਂ ਦਾ ਸੀ, ਉਹ ਸੱਜਣ ਐਵੇਂ ਦਾ ਸੀ ਜਿਸ ਕਾਰਨ ਉਹ ਸਾਰੀ ਬੱਸ ਸੇਫ ਸੀ। ਜਿਵੇਂ ਹੀ ਉਹ ਬੱਸ ਵਿੱਚੋਂ ਉਤਰਿਆ, ਉਹ ਬੱਸ ਵਿੱਚ ਬੈਠੇ ਸਾਰੇ ਤੀਰਥ ਯਾਤਰੀ ਮਰ ਗਏ। ਦੋਸਤੋ, ਸਾਡੇ ਵਿੱਚੋਂ ਵੀ ਬਹੁਤ ਸਾਰੇ ਲੋਕ ਹਮੇਸ਼ਾ ਆਪਣੇ ਆਲੇ ਦੁਆਲੇ ਲੋਕਾਂ ਨੂੰ ਜੱਜ ਕਰਦੇ ਆ, ਦੂਜੇ ਦੀਆਂ ਬੁਰਾਈਆਂ ਕੱਢਦੇ ਆ, ਕਮੀਆਂ ਕੱਢਦੇ ਆ, ਸੋਚਦੇ ਆ ਕਿ ਸਿਰਫ ਇਹਨਾਂ ਕਰਕੇ ਹੀ ਸਾਡੀ ਲਾਈਫ ਖਰਾਬ ਹੋ ਰਹੀ ਹੈ। ਤੁਸੀਂ ਸਿਰਫ ਇਹ ਸੋਚੋ ਕਿ ਕਈ ਵਾਰ ਤੁਹਾਡੇ ਨਾਲ ਬੜੇ ਚੰਗੇ ਬੰਦੇ ਵੀ ਜੁੜ ਜਾਂਦੇ ਨੇ। ਉਹਨਾਂ ਦੀਆਂ ਦੁਆਵਾਂ, ਉਹਨਾਂ ਦੀਆਂ ਪੋਜ਼ਿਟਿਵਿਟੀ, ਉਹਨਾਂ ਦੀਆਂ ਵਿਸ਼ਿਜ਼, ਉਹਨਾਂ ਦੀ ਅਰਦਾਸ ਤੁਹਾਡੇ ਨਾਲ ਜੁੜ ਜਾਂਦੀ ਹੈ। ਉਹਨਾਂ ਕਾਰਨ ਤੁਹਾਡੇ ਜੀਵਨ ਦੇ ਵਿੱਚ ਵੀ ਚੰਗਾ ਹੋਣ ਲੱਗ ਜਾਂਦਾ ਹੈ। ਇਸ ਦੁਨੀਆ ਤੇ ਕਈ ਐਵੇਂ ਦੇ ਵੀ ਲੋਕ ਹੁੰਦੇ ਨੇ ਜੋ ਬਿਨਾਂ ਦੱਸੇ ਤੁਹਾਨੂੰ ਰੱਬ ਅੱਗੇ ਅਰਦਾਸ ਕਰ ਰਹੇ ਹੁੰਦੇ ਨੇ, ਤੁਹਾਡੇ ਲਈ ਚੰਗਾ ਮੰਗ ਰਹੇ ਹੁੰਦੇ ਨੇ। ਇਸ ਕਰਕੇ ਲੋਕਾਂ ਨੂੰ ਜੱਜ ਕਰਨਾ ਬੰਦ ਕਰ ਦਿਓ, ਲੋਕਾਂ ਦੀਆਂ ਬੁਰਾਈਆਂ, ਲੋਕਾਂ ਦੀਆਂ ਕਮੀਆਂ ਕੱਢਣੀਆਂ ਬੰਦ ਕਰ ਦਿਓ। ਫਿਰ ਦੇਖਣਾ ਜ਼ਿੰਦਗੀ ਜੀਣ ਦੇ ਵਿੱਚ ਕਿੰਨਾ ਆਨੰਦ ਆਉਂਦਾ। ਦੋਸਤੋ, ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜਲਦੀ ਹੀ ਨੈਕਸਟ ਕਹਾਣੀ ਲੈ ਕੇ। ਧੰਨਵਾਦ।